ਮੰਨੂ ਕੋ ਤਾਂ ਦਿਖਾਇਆ ਨਹੀਂ। ਦੀਦੀ, ਇਹਨੇ ਸ਼ੁਸ਼ੂ ਕਰਾ।
ਉਹ ਆਏਂ ਨਹੀਂ ਲੱਗਦਾ ਜਿੱਦਾਂ ਕੰਪੀਟੀਸ਼ਨ ਦਾ ਚੱਲਦਾ ਹੁੰਦਾ ਚਾਚਾ ਜੀ। ਦੋ ਜਾਣੇ ਉੱਧਰ ਦਮਾ ਦਮ ਲੱਗੇ ਵੇ ਕੱਢਣ, ਦੋ ਜਾਣੇ ਉੱਧਰ ਦਮਾ ਦਮ। ਆ ਜਾਓ ਭਾਈ। ਲੱਗ ਗਿਆ ਮੰਜੇ ਵਾਲਾ ਸੈਟਅਪ। ਮੰਜੇ ਹੋ ਗਏ ਰੈਡੀ। ਤੇ ਉਹ ਕੱਢ ਲੈਣਾ ਤਾਂ ਦੀਦੀ ਇਹਨੂੰ, ਉਹ ਆਓ, ਚੱਲ ਹੁਣ ਤਾਂ ਆਏ ਗਈ ਵੈਸੇ ਬਾਹਰ।
ਇੱਕ ਮਿੰਟ, ਇੱਕ ਮਿੰਟ, ਬਸ
ਹਾਂ, ਏਦਾਂ ਰੁੜਨੀ ਤੀ ਇਹ।
जा रही हूँ मैं, मेरी फ्लाइट है रात के 9 बजे की।
ਹਲਵਾਈ ਡਟੇ ਪਏ ਆ, ਮਾਰੋ ਮਾਰ ਕੀਤੀ ਪਈ।
ਇੱਧਰ ਡੈਡੀ ਰਾਣੇ ਭਾਈ ਬਣਾਤਾ ਜੀ ਮਟਰ ਪਨੀਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਣਾਤਾ ਜੀ ਮਟਰ ਪਨੀਰ ਆਪਾਂ ਨੇ।
ਹਾਂਜੀ, ਧੰਨਵਾਦ ਆ ਜੀ ਡੈਡੀ ਤੁਹਾਡਾ ਬਹੁਤ ਬਹੁਤ।
ਕਾਹਦੇ ਵਾਸਤੇ?
ਮੇਰੀ ਮਨਪਸੰਦ ਦੀ ਸਬਜ਼ੀ ਬਣ ਗਈ। ਮੇਰੀ ਮਨਪਸੰਦ ਦੀ ਸਬਜ਼ੀ ਬਣ ਗਈ।
ਹਾਂ, ਇਹ ਗੱਲ ਮੈਂ ਮੰਨਦਾ।
ਵੈਸੇ ਪਕੌੜੇ ਡੈਡੀ ਬਹੁਤ ਸਵਾਦ ਤੇ ਜੀ।
ਅੱਛਾ।
ਹਾਂਜੀ ਹਾਂ, ਸਹੀ ਗੱਲ ਹੈ ਜੀ, ਬਹੁਤ ਸਵਾਦ।
ਪੰਪ ਦਿੰਦਾ ਲੱਗਦਾ ਮੈਨੂੰ।
ਉਹ ਨਹੀਂ ਜੀ।
ਨਹੀਂ ਲੱਗਦਾ ਮੈਨੂੰ।
ਅਸੀਂ ਤਾਂ ਜੀ ਤਿੰਨ ਚਾਰ ਡੋਂਗੇ ਖਾ ਗਏ ਪਕੌੜਿਆਂ ਦੇ।
ਬਣਾਏ ਤਾਂ ਦੋ ਡੋਂਗੇ ਤੇ ਤਿੰਨ ਚਾਰ ਕਿੱਥੇ ਹੋ ਗਏ ਬਈ?
ਮਾਸੀ ਦਾ ਖਾਈ ਤਿੰਨ ਚਾਰ ਵਾਰ, ਇਹਦਾ ਖਾ ਗਏ।
ਅੱਧੇ ਅੱਧੇ ਕਰਕੇ ਆ ਗਏ ਜੀ ਤਿੰਨ ਚਾਰ ਵਾਰ।
ਅੱਛਾ। ਉਹ ਗੱਲ ਵੱਖ ਹੈ। ਐਂ ਕਹਿੰਦੇ ਵੀ ਤਿੰਨ ਚਾਰ ਵਾਰ ਆਇਆ ਸਮਾਨ ਤੁਹਾਡਾ।
ਹਾਂਜੀ ਹਾਂ।
ਇਹਦੀ ਵੀ ਖੁਸ਼ਬੂ ਸੋਹਣੀ ਆਉਂਦੀ ਸਬਜ਼ੀ ਦੀ।
ਅੱਛਾ।
ਇਹ ਤਾਂ ਫਿਰ ਮਟਰ ਪਨੀਰ ਆ।
ਕੋਲੇ ਲੈਣੀ ਪੈਣੀ, ਹੁਣ ਖਾ ਤਾਂ ਹੋਣੀ ਨਹੀਂ ਹੈਗੀ।
ਮਟਰ ਪਨੀਰ ਨਹੀਂ ਬਣਾਇਆ ਹੈਗਾ ਪਾਪਾ ਨੇ।
ਕੋਈ ਗੱਲ।
ਹਾਂ।
ਕੜ੍ਹੀ ਬਣਾਈ ਆ।
ਹਾਂ, ਮੈਂ ਦੇਖ ਲਿਆ।
ਚੌਲ ਬਣਾਏ ਆ।
ਇੱਧਰ ਮਿਲੋ ਜੀ ਮਾਮੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਮੀ ਜੀ ਠੀਕ ਹੈ ਜੀ?
ਹਾਂਜੀ, ਹਾਂਜੀ, ਠੀਕ ਹੈ ਜੀ।
ਚਲੋ ਠੀਕ ਹੈ ਜੀ। ਚਲੋ ਵਧੀਆ।
ਮਾਮੀ ਪੁੱਛਦੇ ਵੀ ਤੁਸੀਂ ਸੁਣਾਓ, ਮੈਂ ਠੀਕ ਆ।
ਹਾਂਜੀ, ਹਾਂਜੀ, ਕਿਰਪਾ ਜੀ ਮਾਲਕ ਦੀ ਜੀ।
ਧਿਆਨ ਲਾਇਆ ਵਾ।
ਮੈਂ ਲਿਆਂਦੀ ਕੁਰਸੀ, ਕੋਈ ਨਹੀਂ।
ਹੋਰ ਆਂਟੀ ਠੀਕ ਆ ਜੀ? ਹਾਂ, ਠੀਕ ਆ ਪੁੱਤ, ਤੂੰ ਸੁਣਾ? ਬਸ ਕਿਰਪਾ ਜੀ ਮਾਲਕ ਦੀ ਜੀ, ਠੀਕ ਠਾਕ ਹੈ। ਹਾਂਜੀ, ਹਾਂਜੀ, ਹਾਂਜੀ।
ਹੋਰ ਚਾਹ ਪਾਣੀ ਪੀ ਲਿਆ?
ਠੀਕ, ਹਾਂਜੀ, ਹਾਂਜੀ, ਉਧਰ ਕਰਨ ਆਉਂਦਾ ਨੀਚੇ। ਲਓ ਜੀ ਭਾਈ, ਤੇ ਹੋ ਜਾਓ ਰੈਡੀ ਹੁਣ।
ਅੰਦਰੇ ਪਜਾ ਦੇ ਪੁੱਤ, ਥੋੜਾ ਖਿੱਚ ਕੇ ਅੰਦਰੇ ਲੈ ਜਾ ਪਾਣੀ।
ਨਾ, ਕੋਈ ਧੁੱਪ ਲੱਗ ਲੈਣ ਦੋ ਬਸ।
ਕੱਢੋ ਜੀ ਫੇਰ ਸਮਾਨ। ਅੱਛਾ ਜੀ, ਇੱਕ ਮੰਜਾ ਮਤਲਬ ਇੱਧਰ ਵਾਲਿਆਂ ਦਾ, ਇੱਕ ਉੱਧਰ ਵਾਲਿਆਂ ਦਾ।
ਹਾਂ, ਇਹ ਗੱਲ ਆ। ਇਹ ਫੂਲ ਹੈ ਮਾਲਾ।
ਇਹ ਮਾਲਾ ਜੀ।
ਇਹ ਦਾਦਕੇ, ਨਾਨਕੇ।
ਇੱਕ ਨਾਨਕਿਆਂ ਦਾ, ਇੱਕ ਦਾਦਕਿਆਂ ਦਾ।
ਠੀਕ ਹੈ, ਠੀਕ ਹੈ ਜੀ। ਲਓ ਜੀ ਭਾਈ, ਕੰਪੀਟੀਸ਼ਨ ਚੱਲ ਪਿਆ ਹੁਣ।
ਕਾਕੇ ਦੇ ਸੂਟ ਦੇਖ, ਕਿੰਨੇ ਸੋਹਣੇ ਕਾਕੇ ਦੇ ਸੂਟ।
ਨਿਕਲ ਰਹੇ ਆ ਸੂਟ ਜੀ।
ਖਿਡੌਣੇ ਮਾਸੀ।
ਕਿਤੇ ਨਹੀਂ ਜਾਣਾ।
ਨੂਰੂ, ਉਹ ਨੂਰੇ।
ਉੱਥੇ ਨਹੀਂ ਜਾਣਾ ਹੈਗਾ।
ਕਿੱਥੇ ਜਾਣਾ?
ਉਹ ਉੱਥੇ ਜਾਣਾ ਕਹਿੰਦੀ।
ਨਹੀਂ ਪੁੱਤ, ਉੱਥੇ ਨਹੀਂ ਜਾਣਾ। ਉੱਥੇ ਕਿਆ,
ਗਿਰ ਜੂੰਗੀ ਪੁੱਤ।
ਆਪਣੇ ਘਰ
ਉੱਥੇ ਨਹੀਂ ਜਾਣਾ ਪੁੱਤ।
ਅਸੀਂ ਵੀ ਤਾਂ ਹੀ ਲੁਕੋਇਆ ਵਾ ਇਹ। ਅਸੀਂ ਵੀ ਤਾਂ ਹੀ ਲੁਕੋਇਆ ਵਾ, ਉਹ ਦੇਖੋ ਲਿਫਾਫੇ 'ਚ ਆ।
ਕਿਆ ਲਕੋਇਆ ਵਾ?
ਇਹ ਵਾਲੀ ਚੀਜ਼ ਭਾਈ ਅਸੀਂ ਲਿਫਾਫਿਆਂ 'ਚ ਲੁਕੋ ਕੇ ਰੱਖੀ ਵੀ ਹੈ।
ਅਸੀਂ ਇੱਧਰ ਦਰਸ਼ਕ ਬੈਠੇ ਆ ਚਾਰ ਪੰਜ।
ਤੂੰ ਲੁਕੋ ਦੇ ਇੱਧਰ।
ਨੂਰ ਤਾਂ ਸਾਹਮਣੇ
ਕਿਆ ਉਹ ਨੂਰ ਕਰਕੇ ਲੁਕੋ ਲੋ।
ਜ਼ਿਆਦਾ ਹੀ
ਹਾਂ, ਇੱਧਰ ਨਿਗਾਹ,
ਉਹ ਤਾਂ ਸਾਹਮਣੇ ਖੜੀ ਆ।
ਉਹ ਚਲੋ ਕੁਛ ਨਹੀਂ, ਇੱਕ ਵਾਰ ਦਿਖਾ ਦਾ ਸਹੀ ਆ, ਹੁਣ
ਨਿਗਾਹ ਇੱਧਰ ਸਾਹਮਣੇ ਹੀ ਆ।
ਹੈ।
ਇਹ ਚੱਕਿਆ ਜਾਓ ਚੱਕਿਆ, ਹੁਣ ਚੱਲਣਾ ਖੇਲਣਾ ਹੀ ਆ ਹੁੰਦਾ।
ਲੈ ਦੇਖ ਲੈ ਜਾ ਕਿਆ ਦੇਖਣਾ
ਸਹੀ ਗੱਲ ਆ।
ਚਾਹੇ ਮੇਰੀ ਨੂਰ ਖੇਲ ਲਵੇ।
ਹੈ।
ਇੱਕ ਸੂਟ ਉੱਧਰ ਹੈ। ਮੰਨੂ ਕੁਝ ਦਿਖਾਇਆ ਨਹੀਂ।
ਦੀਦੀ, ਇਹਨੇ ਸ਼ੁਸ਼ੂ ਕਰਾ ਦਿੱਤੀ।
ਉਹ ਆਏ ਨਹੀਂ ਲੱਗਦਾ ਜਿੱਦਾਂ ਕੰਪੀਟੀਸ਼ਨ ਦਾ ਚੱਲਦਾ ਹੁੰਦਾ ਚਾਚਾ ਜੀ, ਦੋ ਜਾਣੇ ਉੱਧਰ ਦਮਾ ਦਮ ਲੱਗੇ ਵੀ ਕੱਢਣ, ਦੋ ਜਾਣੇ ਉੱਧਰ ਦਮਾ ਦਮ।
ਆ ਜਾ ਮੇਰੇ ਕੋਲ।
ਨਹੀਂ ਚਲੋ, ਮਾਲਕ ਭਾਈ ਇਸ ਦਿਨ ਸਾਰਿਆਂ ਦੀ ਜ਼ਿੰਦਗੀ 'ਚ ਲੈ ਕੇ ਆਵੇ।
ਆ ਜਾ। ਉਹ ਦਾਦੇ ਦੇ ਤਾਂ ਭੂਆ ਦੇ।
ਲਓ ਜੀ, ਹੋ ਗਏ ਮਨ ਲੱਗਦਾ ਕੰਪਲੀਟ ਹੋ ਗਏ ਹੌਲੇ ਜੇ।
ਕਨਫਿਊਜ਼ ਹੋ ਗਈਆਂ ਤਾਂ ਇੱਧਰ ਤਾਂ ਕਨਫਿਊਜ਼ ਹੋ ਗਈਆਂ, ਇੱਧਰ ਤਾਂ ਕਨਫਿਊਜ਼ ਹੋ ਗਈਆਂ ਦੋ ਜਣੀਆਂ।
ਹਾਂਜੀ, ਕਿਆ ਹੋ ਗਿਆ ਜੀ? ਕਨਫਿਊਜ਼ ਕਾਤੇ ਹੋ ਗਏ?
ਉਹ ਸਮਾਨ ਘੱਟਦਾ ਵਾਧਾ ਲੱਗਦਾ ਨਾ ਮੈਨੂੰ।
ਕਿਆ ਹੋਇਆ ਮੰਮੀ?
ਨਹੀਂ ਨਹੀਂ।
ਹਾਂ, ਨਾ ਨਾ, ਕਰ ਲਾ, ਕਰਦੀ ਆਂ ਕੁਛ ਉੱਪਰ।
ਹਾਂਜੀ, ਨਹੀਂ ਸਲਾਹ ਮਸ਼ਵਰਾ ਤਾਂ ਕਰਕੇ ਹੀ ਚੱਲਣਾ ਪੈਂਦਾ।
ਕੋਈ ਨਹੀਂ, ਘਟਦਾ ਵਾਧਾ ਹੋਇਆ ਫੇਰ ਹੋ ਜਾਊਗਾ ਵਾਧਾ ਘਾਟਾ, ਕੋਈ ਗੱਲ ਨਹੀਂ।
ਹਾਂ
ਇਹ ਤਾਂ ਘਟੀ ਜਾਂਦਾ, ਵਿਆਹ ਦਾ ਕੰਮ ਹੋਇਆ ਨਿਆਣੇ ਦਾ ਸਿਰੇ ਤੱਕ, ਇਹ ਤਾਂ ਪੂਰਾ ਹੁੰਦਾ ਹੀ ਨਹੀਂ।
ਹਾਂ
ਹਾਂ, ਇਹ ਤਾਂ ਹੈ ਜੀ, ਸਹੀ ਗੱਲ ਆ।
ਮੁੰਡੇ ਨੂੰ ਵਿਆਹ ਕੇ ਵਿਆਹ ਤੇ ਫਿਰ ਵੀ ਕਹਿੰਦੇ ਸਮਾਨ ਇੱਕ ਰਹਿ ਗਿਆ, ਨੱਟ ਕੇ ਫੜੇ ਲਿਆਓ ਸ਼ਹਿਰ ਤੇ।
ਹਾਂ।
ਬਿਲਕੁਲ ਬਿਲਕੁਲ ਜੀ।
ਮੈਂ ਕਹਿੰਦੀ ਵੀ ਥਾਲੀ 'ਚ ਰੱਖ ਦਿੰਦੇ।
ਥਾਲੀ 'ਚ ਤਾਂ ਕੋਈ ਲੋੜ ਨਹੀਂ, ਏਦਾਂ ਹੀ ਰੱਖ ਲਓ।
ਰੱਖ ਲਓ ਯਾਰ, ਥਾਲੀ 'ਚ ਰੱਖ ਲਓ।
ਥਾਲੀ 'ਚ ਰੱਖਣਾ ਭਾਈ, ਥਾਲੀ 'ਚ ਰੱਖ ਲਓ।
ਉੱਧਰ ਨਹੀਂ ਜਾਣਾ ਹੈਗਾ ਉਹਨਾਂ ਨੇ ਕਿਸੇ ਨੇ ਨਾ ਦਵਾਈ ਖਾਣੀ ਉੱਧਰ ਜਾਂਦੀ ਜਾ। ਉਹ ਦੇਖ ਉਰੇ ਖੜ ਗਈ।
ਆ ਗਈ ਭਾਈ ਪੰਜੀਰੀ।
ਇੱਕ ਰੀਲ ਬਣਾਉਂਗੇ ਦੀਦੀ।
ਪੰਜੀਰੀ ਵੀ ਰੱਖਣੀ ਹੁੰਦੀ ਨਾਲ?
ਹੈ ਦੀਦੀ, ਇਹ ਲਾਪਰੀ
ਹਾਂ।
ਅੱਛਾ।
ਦੀਦੀ, ਇੱਕ ਰੀਲ ਬਣਾਉਂਗੇ ਵਿੱਚ ਹਰਗੁਣ ਨੂੰ ਰੱਖ ਕੇ।
ਦੱਸ, ਜਿਹੜੀ ਚੀਜ਼ ਮੇਨ ਆ ਉਹ ਤਾਂ ਰੱਖਣੀ ਉਹ। ਇਹੀ ਤਾਂ ਮੇਨ ਆ।
ਅੱਛਾ, ਹਾਂ, ਅੱਛਾ,
ਇਹੀ ਤਾਂ ਕੀ ਆ।
ਇਹੀ ਤਾਂ ਕੀ ਆ, ਇਸੇ ਨੂੰ ਤਾਂ ਕੀ ਕਹਿੰਦੇ ਆ।
ਮਤਲਬ ਸਾਰਾ ਸਿਸਟਮ ਮੰਨ ਲਓ, ਕਹਿਣ ਦਾ ਮਤਲਬ ਇਹਦੇ ਸਿਰ ਪਰ ਆ।
ਹੋਰ।
ਠੀਕ ਆ।
ਇਹ ਤਾਂ ਮੇਨ ਮੁੱਦਾ ਹੈ ਸਾਰਾ,
ਨਹੀਂ
ਡੱਬੇ 'ਚ ਮੇਨ ਮੁੱਦਾ ਹੈ ਸਾਰਾ।
ਇਹ ਤਾਂ ਫਿਰ ਸਸਤਾ ਬਣ ਗਿਆ ਬਾਕੀ।
ਹੈ ਕਿ ਮਿੱਠਾ ਦਾ ਇਹ ਹੁੰਦਾ
ਠੀਕ ਹੈ, ਠੀਕ ਹੈ ਜੀ।
ਕੋਈ ਨਾ, ਪਾਪਾ ਵੀ ਆ ਜਾਊਗਾ।
ਵਿੱਚ ਹਰਗੁਣ ਰੱਖ ਕੇ ਰੀਲ ਬਣਾਉਂਗੇ।
ਹਾਂ,
ਲਓ ਜੀ ਭਾਈ।
ਪਾਪਾ ਦੀ ਜਾਣਾ ਹੁਣ, ਪਾਪਾ ਕਿੱਥੇ ਤੇ
ਹਾਂ, ਮੰਮੀ ਨੇ ਥਾਲੀਆਂ ਲਿਆਣਤੀਆਂ। ਹੋਰ ਦੱਸੋ, ਕੋਈ ਹੋਰ ਡਿਮਾਂਡ ਹੈਗੀ?
ਜਿਹੜਾ ਹੁਣ ਪਾਪਾ ਨੂੰ ਜਾ ਜਦੋਂ
ਹੋਰ ਦੱਸ ਦੋ, ਫੇਰ ਨਾ ਕਿਹੋ ਭਾਈ ਵੀ ਹਾਂ ਆਹ ਡਿਮਾਂਡ ਸਾਡੀ ਰਹਿ ਗਈ।
ਜਦ ਬਿਮਾਰ ਹੁੰਦੀ ਨੂੰ ਪਾਪਾ ਜੀ
ਤੱਕੜੀ ਨਿਆਣਿਆਂ ਨੂੰ, ਕੁੜੀਆਂ ਨੂੰ ਫਿਰ ਖਾ
ਲਓ।
ਲਓ ਜੀ,
ਹਾਂ, ਇਹਨੂੰ ਦਵਾਈ ਦਿੱਤੀ
ਪੁੱਤ ਆਊਗਾ ਪਾਪਾ ਵੀ।
ਲਓ ਜੀ, ਸਮਾਨ ਸਾਰਾ ਹੋ ਗਿਆ ਆਪਣਾ ਕੰਪਲੀਟ
ਲੈ।
ਦਵਾਈ ਲੈਣੀ ਹੈ।
ਜਾਂ ਨਿਆਣਾ ਬਿਮਾਰ ਹੁੰਦਾ ਇਦਾਂ ਹੀ ਕਰਦਾ।
ਤੇ
ਹਾਂ।
ਆਇਆ ਪਤਾ ਜਾ।
ਲਿਆਓ ਵੀ ਆਪਾਂ ਦੱਸ ਦਈਏ।
ਹਾਂਜੀ।
ਇਹ ਤਾਂ ਹੈਗੇ ਤਿੰਨੇ ਕੁੜੀਆਂ ਦੇ ਆਪਣੀਆਂ ਦੇ।
ਅੱਛਾ ਜੀ।
ਹਾਂਜੀ, ਆਹ ਆਪਣੇ ਨਿਆਣੇ। ਸਮਝੇ ਤੁਸੀਂ?
ਇਹ
ਹਾਂਜੀ।
ਇਹ
ਤੇ ਆਹ ਮੰਮੀ ਦਾ ਤੁਹਾਡੀ ਦਾ, ਤੇ ਆਹ ਤੁਹਾਡੇ ਦੋਏ ਭੂਆ ਦੇ, ਆਹ ਦੋ ਜਸਮੀਨ ਦੇ, ਲਵਪ੍ਰੀਤ ਦਾ।
ਨਾ ਆ ਲਾਪਰੀ। ਆ ਇਹ ਲਾਪਰੀ ਦਾ।
ਕੋਈ ਲੈ ਲਵੇ ਲਵਪ੍ਰੀਤ।
ਚਲੋ ਉਹ ਤਾਂ
ਚੱਲ ਇਹਨਾਂ ਦਾ ਤਿੰਨਾਂ ਤੋਂ ਜਿਹੜਾ ਮਰਜ਼ੀ ਲੈ ਲਵੇ।
ਹਾਂ, ਜਿਹੜੀ ਆਪਣੀ ਭੂਆ ਸੋਹਣੇ।
ਉਹ ਤਾਂ ਹਾਂਜੀ, ਇਹਨਾਂ ਦੀ ਆਪਸ ਵਿੱਚ ਸਲਾਹ ਜੀ।
ਆਪਸੀ ਆਪ ਦੀ ਸੈਟਲਮੈਂਟ
ਹਾਂ,
ਹਾਂਜੀ ਹਾਂ ਹਾਂ।
ਨਾਲ।
ਤੇ ਉਹ ਹੈਗਾ ਮਨ ਨੂਰ ਦਾ।
ਨੂਰ ਦਾ ਤੇ ਉਹਦਾ ਮਨਕੀਰਤ।
ਮਨਕੀਰਤ ਦਾ।
ਅੱਛਾ ਜੀ।
ਆ ਹਰਗੁਣ ਦੇ।
ਹਾਂ, ਆਹ ਹਰਗੁਣ ਦੇ ਤੇ ਆਹ ਕੰਗਣ ਹੈਗੇ ਆ ਉਹਨੂੰ, ਆਪਣੀ ਹਰਗੁਣ ਨੂੰ।
ਅੱਛਾ ਜੀ। ਠੀਕ ਹੈ ਜੀ।
ਝਾਂਜਰਾਂ
ਝਾਂਜਰਾਂ ਵੈਸੇ ਸੋਹਣੀ।
ਤੇ ਆ ਜੈਸਮੀਨ ਟੋਪਸ।
ਠੀਕ ਹੈ ਜੀ।
ਖਿਲਾਉਣੇ ਲਕੋਤੇ ਜੀ।
ਲੈ, ਖਿਲਾਉਣੇ ਖਿਲਾਉਣੇ ਦਾ ਲੁਕੋ ਕੇ ਉਹ ਚੱਲਣੇ ਆ, ਕਿਉਂਕਿ
ਖਿਲਾਉਣੇ ਅਸੀਂ ਲੁਕਾਤੇ।
ਖਿਡੌਣੇ ਅਸੀਂ ਵੀ ਲੁਕੋਏ
ਵੈਸੇ
ਸਾਡਾ ਜਿਹੜਾ
ਹੋਏ ਆ, ਸ਼ੋਅ ਨਹੀਂ ਕਰੇ।
ਜੇ ਕਰਨੇ ਆ ਤਾਂ ਸਾਹਮਣੇ ਕਰ ਸਕਦੇ ਆ।
ਕੱਢ ਦੋ ਬਾਹਰ, ਕੋਈ
ਜੇ
ਹਾਲੇ ਬਾਬਾ ਹੈ ਨਹੀਂ।
ਨਹੀਂ, ਖੇਲ ਲਊਗੀ ਕੁੜੀ ਫਿਰ ਕੇ ਕੱਢ ਦੋ ਬਾਹਰ, ਕੋਈ ਗੱਲ ਨਹੀਂ।
ਕੱਢ ਦੋ ਅੰਦਰ, ਮੈਂ ਤਾਂ ਹੀ ਤਾਂ ਕਹਿੰਦੀ ਕੱਢ ਦੋ।
ਖਿਲਾਉਣੇ ਲੁਕੋਏ ਵੀ ਠੀਕ ਆ। ਅੰਦਰ ਬਿਜੀ ਹੋ ਗਈ।
ਬਸ ਸੇਮ ਹੀ ਆ, ਉਹੀ ਤੁਸੀਂ ਲਈ ਫਿਰਦੀਆਂ, ਉਹੀ ਉਹ ਸਲਾਹ ਵੀ ਨਹੀਂ ਕਰਦੀਆਂ ਵੀ ਕਿਹੜਾ ਲੈਣਾ ਕਿਹੜਾ ਨਹੀਂ, ਉਹੀ ਸੈੱਟ ਤੁਸੀਂ ਲੈ।
ਉਹ ਸਹੀ ਗੱਲ ਆ।
ਇਹਨਾਂ ਨੇ ਇੱਕੋ ਡੱਬਾ ਦਿਖਾ ਦਿੰਦੇ।
ਸੇਮ ਹੀ ਹੋ ਗਿਆ, ਸੇਮ ਹੋ ਗਿਆ।
ਆ ਸੇਮ ਹੀ ਹੋ ਗਿਆ ਕੰਮ।
ਨਹੀਂ ਹੁਣ
ਫਰਕ ਹੈਗਾ।
ਹਾਂ।
ਇੱਕੋ ਸੇਮ ਹੀ ਆ।
ਨਾ ਨਾ।
ਹੈ।
ਹਾਂ।
ਮਿੱਠਾ ਐਨ ਪ੍ਰੋਪਰ ਸਹੀ ਹੈ।
ਦੇਖੋ ਚਾਚਾ ਜੀ, ਤੁਸੀਂ ਵੀ।
ਲੈ,
ਨਹੀਂ, ਮਿੱਠਾ ਸੱਚੀ ਬਹੁਤ ਵਧੀਆ।
ਚਾਚਾ ਜੀ ਨੂੰ ਤਾਂ ਟੇਸਟ ਕਰਾਓ ਜ਼ਰੂਰ।
ਚਾਚਾ ਜੀ ਦਾ ਇੰਨਾ ਕੁ ਖਾ ਕੇ ਸਰਜੂ।
ਤੂੰ ਵੀ ਕਰ ਲਾ।
ਨਹੀਂ ਮੈਂ ਮਾਸੀ।
ਮਿੱਠਾ ਤੇਜ਼ ਆ, ਮਿੱਠਾ ਤੇਜ਼ ਆ ਥੋੜ੍ਹਾ।
ਚਾਚਾ ਜੀ ਤਾਂ ਐ ਲੈਣਾ ਤਾਂ।
ਇਹ ਮਿੱਠਾ ਤੇਜ਼ ਆ।
ਨਾ, ਬਹੁਤ ਸਵਾਦ ਹੈ।
ਮੈਂ ਸਵਾਦ ਉਧਰ ਲਗਾ ਹੁਣ।
ਮਿੱਠਾ ਘੱਟ ਖਾਂਦੇ ਆ।
ਇਹਨੇ ਵੀ ਖਾਣੀ ਹੈ ਜੀਰੀ।
ਹਾਂ, ਮੇਰੇ ਪੁੱਤ ਵੀ ਖਾਓਗੇ ਨਾ, ਮਿਲੇ ਜਾਣੀ ਮੰਮੀ ਕਹਤੇ।
ਹਾਂ,
ਚੱਲ ਠੀਕ ਆ।
ਸਹੀ ਗੱਲ ਹੈ ਜੀ।
ਹੂੰ। ਕਿਵੇਂ ਆ? ਕੁੜਮਣੀ ਤੇ ਕੰਚ ਨੂੰ ਕਿਹੋ ਗੱਲ ਜਿਹੜੀ ਕਹਿਣੀ ਆ?
ਨਾ, ਬਹੁਤ ਸਵਾਦ ਹੈ।
ਮੇਰੀ ਕੁੜੀ ਮੇਰੇ ਕੋਈ ਚੀਜ਼ ਨਹੀਂ ਵਧੀਆ ਬਣਾਉਂਦੀ।
ਕੋਈ ਚੀਜ਼ ਵਧੀਆ ਨਹੀਂ ਬਣਾਉਂਦੀ।
ਇਹਦਾ
ਆ ਕਿਹੜੀ ਕੌਣ ਆ?
ਚੀਜ਼ ਵਧੀਆ ਬਣਾਉਂਦੇ ਆ।
ਇਹਦਾ ਉਲਟੇ ਹੋ ਗਿਆ ਕੰਮ।
ਜੀਭ ਤਾਂ ਨਹੀਂ ਚਲੀ।
ਨਹੀਂ,
ਨਾ ਇਹ ਬੋਲ ਨਹੀਂ ਹੋਇਆ ਸਵਾਰ ਕੇ ਹੈ।
ਹਾਂ, ਐੜਾ ਤਾਂ ਵੀ ਕੋਈ ਚੀਜ਼ ਮਾੜੀ ਨਹੀਂ ਬਣਾਉਂਦੀ।
ਇਹ ਤਾਂ ਹੋ ਹੀ ਨਹੀਂ ਸਕਦਾ।
ਇਹ ਕੁੜਮਣੀ ਦਾ ਟੀਚਰ ਕਰਨੀ ਹੈ ਪਰ ਹਾਂ,
ਕਿਉਂਕਿ ਜੈਸਮੀਨ ਮੈਨੂੰ ਹਮੇਸ਼ਾ ਕਹਿੰਦੀ, ਮੰਮੀ ਇੰਨੀ ਸਬਜ਼ੀ ਸਵਾਦ ਬਣਾਉਂਦੀ ਆ ਕੁੰਡੀ 'ਚ ਮਸਾਲਾ ਕੁੱਟ ਕੇ, ਤੇ ਪੰਜੀਰੀ ਕਿਵੇਂ ਨਹੀਂ ਬਣਾ ਸਕਦੇ ਸਵਾਦ?
ਹੂੰ।
ਸਹੀ ਗੱਲ ਆ ਬਈ, ਸਹੀ।
ਹਾਂਜੀ ਹਾਂ, ਇਹ ਤਾਂ ਬਿਲਕੁਲ ਬਿਲਕੁਲ ਜੀ।
ਉਹਨੇ ਹਮੇਸ਼ਾ ਤੁਹਾਡੀ ਤਾਰੀਫ ਹੀ ਕਰੀ ਜਾਣੀ। ਹਾਂ,
ਚੱਲ
ਕਿਆ ਕਿਆ ਮਸਲਾ ਹੋ ਗਿਆ?
ਸੂਟ ਦੀ ਗੱਲ ਕਰ।
ਇਹ ਸੱਸ ਦਾ ਪਿਆਰ ਲੈਣਾ।
ਹਾਂ, ਸੂਟ ਦੱਸ ਤੇ ਕਿਹੜੇ ਕਿਹੜੇ ਕਿਹਦੇ ਕਿਹਦੇ ਆ ਦੀਦੀ?
ਦੱਸ ਤੇ ਆ ਜੈਸਮੀਨ ਦੇ ਚਾਰ।
ਉਹ ਮੇਰੇ ਆਪਣੇ ਵਾਲੀ ਵੀਡੀਓ ਚ ਆਪਾਂ ਦੱਸਣੇ ਨੂੰ ਰਹਿ ਗਏ, ਮੈਂ ਕੈਮਰਾ।
ਇਹ ਜੈਸਮੀਨ ਦੇ ਅਚਾਰ ਤੇ ਆ ਮੇਰਾ ਜੋੜਾ ਤੇ ਆ ਜੈਸਮੀਨ ਦਾ ਸਮਾਨ ਭਾਈ ਸਾਡੇ ਹਰਗੁਣ ਦਾ।
ਇਹ ਜੈਸ ਹਾਂ।
ਹੈ ਇਹ ਬਾਕੀ ਆਹ ਤੇ ਆਹ ਖਿਡੌਣੇ ਸਾਡੇ ਜੇ ਉਹਦੇ ਹਰਗੁਣ ਦੇ।
ਚੈਨੀ ਜੈਸਮੀਨ ਨੂੰ ਤੇ
ਹੂੰ।
ਆ ਹਰਗੁਣ ਦੇ ਹੋ ਗਏ। ਆ ਸਾਰੀ ਲਾਈਨ ਹਰਗੁਣ ਦੀ ਓ ਆ।
ਆ ਸਾਰੀ ਲਾਈਨ ਹਰਗੁਣ ਦੀ ਆ ਭਾਈ।
ਆਹ ਦੋ ਸੂਟ ਮਾਸੀ ਜੀ ਲਿਆਂਦੇ, ਇੱਕ ਮਾਸੀ ਦਾ ਤੇ ਇੱਕ ਦੂਈ ਮਾਸੀ ਦਾ, ਛੋਟੀ ਦਾ ਇੱਕ ਬੜੀ ਦਾ।
ਹੂੰ। ਠੀਕ ਆ।
ਤੇ ਆਹ ਦਾਦਾ ਜੀ ਦਾ, ਇਹ ਭੂਆ ਜੀ ਦਾ, ਤੇ ਆਹ ਹਰੀ ਵਾਲੀ ਆਂਟੀ ਦਾ,
ਠੀਕ ਹੈ। ਠੀਕ ਹੈ। ਠੀਕ ਹੈ।
ਇਹ ਆਪਾਂ ਇਹ ਕਹਿ ਸਕਦੇ ਆ, ਆਹ ਦਾਈ
ਕਰਨ ਦਾ।
ਆ ਗਏ, ਆ ਗਏ ਬਾਈ, ਪਹੁੰਚਣੇ ਆ ਗਏ,
ਦਾ।
ਇਹ ਦਾਈ ਦਾ।
ਕੋਈ ਨਹੀਂ।
ਆਂਟੀ ਨੂੰ ਬੁਲਾਓ ਤਾਂ ਸਹੀ, ਆਂਟੀ ਆਓ ਮਾੜਾ ਜਾ।
ਹੈਲੋ, ਆਇਓ।
ਆਓ।
ਆਹ ਦਾਈ ਦਾ ਸੂਟ ਦੇਖ ਲਓ ਜੀ।
ਮੈਂ ਕਿ ਦਾਈ ਆ।
ਨਹੀਂ, ਇਹ ਕਹੀ ਗਏ ਆਂਟੀ ਦਾ, ਆਂਟੀ ਦਾ। ਮੈਂ ਕਿਹਾ ਆਂਟੀ ਦਾ ਕਹੋ, ਦਾਈ ਕਹੋ।
ਦਾਈ ਕੋ
ਫਿਰ ਤਾਂ ਉਹ 4-10 ਪਿੰਡਾਂ ਨੇ ਹੋਰ ਲੱਗ ਜਾਣਾ ਕਹਿਣ ਮੈਨੂੰ।
ਕਿਤੇ।
ਕਿਤੇ ਰਵਿੰਦਰ, ਕਿਤੇ ਉਹੀ ਕੰਮ ਨਾ ਹੋਵੇ।
ਹਾਂਜੀ।
ਤੂੰ ਲੈਣ ਆ ਜਾ ਕਰ ਮੈਨੂੰ।
ਮੈਂ ਤਾਂ ਹੀ ਤਾਂ ਕਹਿੰਦੇ ਹਰੀ ਆਂਟੀ ਜੀ ਕਿਹਾ ਤਾਂ
ਇਹਨਾਂ ਨੇ ਆਂਟੀ ਕਿਹਾ ਤਾਂ, ਪਰ ਮੈਂ ਕਿਹਾ ਵੀ ਆਂਟੀ ਨਹੀਂ ਹੈਗੀ ਇਸ ਟਾਈਮ, ਤੁਹਾਡੀ ਦਾਈ ਆ ਉਹ।
ਹਾਂ।
ਇਹ ਸੱਤ ਸੂਟ ਸਾਡੀ ਕਰ ਪਾਉਂਦੇ ਆ ਜੀ।
ਉਹੀ ਗੱਲ ਕਹਿਣੀ ਆ। ਹੋਰ ਕਿਤੇ ਅਗਲਾ ਕਹੇ ਵੀ ਮਾਂ ਨਾ ਇੱਕ ਦਾਈ, ਉਹਨੂੰ ਜਾ ਕੇ ਰਵਿੰਦਰ ਤੂੰ ਲੈ ਕੇ ਆ।
ਹਾਂ, ਸਹੀ ਗੱਲ ਆ ਜੀ। ਜਿੱਦਾਂ ਖੜ ਜੋ, ਮੈਨੂੰ ਇੱਧਰਲੀ ਸਾਈਡ ਆਉਣ ਦੋ ਇੱਕ ਮਿੰਟ, ਇੱਧਰੋਂ ਨਾ ਸੂਰਜ ਪਈ ਜਾਂਦਾ।
ਹੈ ਨਹੀਂ।
ਤੇ ਜਿੱਦਾਂ ਜੈਸਮੀਨ ਕਹਿ ਦਿੰਦੀ ਆ, ਜੇ ਜਿੱਦਾਂ ਹੁਣ ਪਹਿਲਾਂ ਨਾ ਜੇ ਕਿਤੇ ਮਤਲਬ ਦਰਦ ਦੁਰਦ ਹੋਣਾ ਵੀ ਦਾਈ ਲੱਭੋ ਕੋਈ, ਉਹ ਫੇਰ ਮਾੜਾ ਮੋਟਾ ਉਹ ਮੈਂ ਤਾਂ ਭੁੱਲ ਗਿਆ ਤਾਂ ਕੋਲੇ ਖੜੀ ਆ।
ਹਾਂ,
ਕੋਈ ਨਹੀਂ, ਮੈਂ ਦੱਸਦੀ ਆ ਫਿਰ ਵਿੱਚ।
ਉਹ ਕਰਦਾ ਨਹੀਂ, ਆਪਾਂ ਕਹਿੰਦੇ ਘਰ ਦਾ ਜੋਗੜੀ ਜੋਗੜਾ, ਬਾਹਰ ਦਾ ਜੋਗ।
ਜੋਗੀ ਨਹੀਂ ਬਾਹਰ ਦਾ ਜੋਗੀ ਸਿੱਧ।
ਹਾਂਜੀ,
ਉਹ ਸਾਡੇ ਘਰਾਂ ਦਾ ਦਾਈ ਬੈਠੀ ਤੇ ਅਸੀਂ ਬਾਰ ਬਾਰ ਲੱਭਦੇ ਫਿਰੀਏ।
ਸਹੀ ਗੱਲ ਆ। ਲਓ ਜੀ, ਫਿਰ ਇਹ ਹੁਣ ਕਰ ਦਈਏ ਬੰਦ।
ਹਾਂ,
ਤੇ ਇੱਧਰ ਵੀ ਭਾਈ ਸਾਰਾ ਸਮਾਨ ਤਿਆਰ ਹੈ।
ਹਾਂ, ਤਿਆਰ ਆ।
ਤੇ ਤੁਸੀਂ ਭਾਈ ਸਮਝ ਗਏ ਕਿਹੜੇ ਕਿਹੜੇ ਸੂਟ ਆ, ਲੜਿਓ ਨਾ, ਠੀਕ ਆ?
ਲੜਿਓ ਨਾ ਘਰ ਜਾ ਕੇ,
ਜੇ ਦੁਬਾਰਾ ਸੁਣਨਾ ਇੱਕ ਵਾਰ ਦੁਬਾਰਾ ਸੁਣ ਲਓ,
ਤਾਂ ਦੱਸ ਦਈਏ।
ਨਾ ਬਾਈ, ਸਾਡੇ ਕੋਈ ਲੁਕੋ ਨਹੀਂ ਹੁੰਦੀ, ਅਸੀਂ ਤਾਂ ਵੀਡੀਓ 'ਚ ਦੇਖ ਲਏ ਆਪਣੇ ਆਪਣੇ।
ਦੇਖ ਲਓ ਵੀ
ਇਹ ਵੀ ਗੱਲ
ਦੇਖ ਲਏ ਅਸੀਂ।
ਵੀਡੀਓ ਦਾ ਵੈਸੇ ਮੰਮੀ ਫਾਇਦਾ ਤਾਂ ਹੈਗਾ ਹੈ।
ਫਾਇਦਾ ਹੈਗਾ ਹੀ। ਹਾਂ
ਨਾ ਕੋਈ ਉੱਧਰ ਉੱਧਰ ਕਹੇ ਵੀ ਮੇਰਾ ਸੂਟ ਬਦਲਾ ਲਿਆ, ਨਾ ਉਹ ਕਹੇ ਦੂਈ ਕਹੇ ਨਾ ਬਦਲਾ ਲਿਆ, ਦੂਰਾ ਤੀ ਕਹੇ ਬਦਲਾ ਲਿਆ।
ਹਾਂ, ਜੋ ਹੈ ਸਾਹਮਣੇ ਆ।
ਹਾਂ, ਸਹੀ ਗੱਲ ਆ।
ਸਾਹਮਣੇ
ਸਾਹਮਣੇ ਆ ਭਾਈ, ਸਾਹਮਣੇ ਆ। ਤੇ ਲਓ ਜੀ, ਕੰਪਲੀਟ ਆ ਸਾਰਾ ਸਮਾਨ। ਤੇ ਪੰਜੀਰੀ ਟੇਸਟ ਕਰ ਲਈ ਮੰਮੀ, ਕਿਵੇਂ ਲੱਗੀ ਆ ਜੀ?
ਹਾਂ, ਬੀਜੀ ਬਹੁਤ ਸਵਾਦ ਬਣੀ, ਬਹੁਤ ਸਵਾਦ ਬਣੀ ਵੀ।
ਵਧੀਆ ਬਣੀ ਆ ਜੀ?
ਸਾਤੇ ਦਾ ਕਿਤੇ ਵਧੀਆ ਹੈ।
ਆਂਟੀ ਤੁਸੀਂ ਕਰ ਲਈ?
ਬਹੁਤ ਵਧੀਆ।
ਨਹੀਂ, ਇਹਦੇ ਚ ਨਾ ਅਸੀਂ ਨਹੀਂ ਮਖਾਣੇ ਜਿਹੜੇ ਹੁੰਦੇ ਨਾ ਮੰਮੀ, ਕੁੱਟ ਕੇ ਪਾਏ।
ਕੁੱਟ ਕੇ ਪਾਏ।
ਕੁੱਟ ਕੇ ਪਾਇਆ ਕੁੱਟ ਕੇ ਵੀ ਇਹ ਬਹੁਤ ਵਧੀਆ ਬਣੀ ਹੋਈ ਆ।
ਹਾਂ, ਕੁੱਟ ਕੇ ਵੀ ਯਾਰ, ਭੁੰਨ ਕੇ।
ਹਾਂ,
ਵਧੀਆ ਗੱਲ ਆ।
ਹਾਂਜੀ ਹਾਂ,
ਦੇਖ ਤਾਂ ਪਹਿਲਾਂ ਹੋਰ ਗੱਲਾਂ ਨੇ
ਮਾਮੀ ਜੀ ਮੈਨੂੰ ਆਇਓ ਕਹਿੰਦੇ ਤੇ।
ਹਾਂਜੀ
ਬਾਅਦ ਚ ਪੁੱਛੋ, ਪਹਿਲਾਂ ਖਾਣੇ ਵਾਲੇ ਬੰਦੇ ਨੂੰ ਪੁੱਛੋ।
ਠੀਕ ਆ, ਬਹੁਤ ਸਵਾਦ ਇਹ ਸਵਾਦ ਆ। ਮੈਂ ਮੰਮੀ ਨੂੰ ਪਹਿਲਾਂ ਕਿਹਾ ਤਾਂ ਵੈਰੀ ਗੁੱਡ ਮੰਮੀ।
ਹਾਂਜੀ ਹਾਂਜੀ, ਨਹੀਂ ਵਧੀਆ ਜੀ, ਵਧੀਆ।
ਹਾਂ
ਮੈਂ ਮੰਮੀ ਨੂੰ ਨਾ ਪਹਿਲਾਂ ਕਿਹਾ ਤਾਂ ਮੰਮੀ ਬਣਾਈ ਘੱਟ, ਜਦ ਤੱਕ ਉਹ ਖਤਮ ਨਾ ਹੋਵੇ ਹੋਰ ਹੋਰ ਬਾਅਦ ਚੋਂ ਬਣਾ ਕੇ ਦੇ ਦੀ ਜਾਏ ਵੀ
ਹੂੰ,
ਹਾਂ,
ਰੁਲੇ ਨਾ ਬਸ।
ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ।
ਹਾਂ।
ਆ ਇਹਦੀ ਵਾਲੀ ਹਲੇ ਤੱਕ ਪਈ ਆ।
ਇਹ ਨਾ ਅਸੀਂ ਬਣਾਈ ਵੀ ਜਿਹੜਾ ਸਮਾਨ ਮੰਮੀ ਲਿਆਂਦਾ ਤਾ ਉਹਦੇ ਚੋਂ ਅਸੀਂ ਅੱਧੀ ਉਹ ਬਣਾਈ ਆ, ਕਿਉਂਕਿ ਜਿੱਦਾਂ ਹੁਣ ਜੈਸਮੀਨ ਥੋੜੀ ਘੱਟ ਖਾਂਦੀ
ਹੂੰ, ਠੀਕ, ਹਾਂ, ਇਸ ਤਰ੍ਹਾਂ ਹੀ ਹੁਣ
ਹਾਂ,
ਵੀ ਚੱਲ ਭਾਈ ਅੱਧਾ ਦੁਬਾਰਾ ਰਲਾ ਲੂਗੇ।
ਦੁਬਾਰਾ ਫੇਰ ਬਣ ਜੂਗੀ।
ਫੇਰ ਬਣਾ ਲੂਗੇ।
ਹੁਣ ਤਾਂ ਨਾਲੇ ਠੰਡ ਆਉਂਦੀ ਆ।
ਹਾਂਜੀ ਹਾਂ, ਹਾਂ
ਜਦ ਮੇਰੇ ਗੁਰਲੀਨ ਹੋਈ ਤੀ ਨਾ, ਜਦ ਮੇਰੀ ਮੰਮੀ ਆਹ ਦੇ ਆਈ ਪੰਜੀਰੀ, ਮੈਂ ਮਹੀਨਾ ਕੁ ਖਾਧੀ, ਉਹਦੇ ਬਾਅਦ ਮੈਂ ਅੱਕ ਗਈ, ਮੈਂ ਫੂਲ ਦੁਆਰਾ ਦੇ ਗਈ, ਮੈਂ ਕਿਹਾ ਤੁਸੀਂ ਖਾ ਲਓ।
ਆਹ ਵੀ ਸਾਡੇ ਦੇ ਵੈਸੇ ਖਾ ਹੋ ਜਾਂਦੀ ਆ।
ਉਹ ਇਹ ਚੀਜ਼ ਜ਼ਿਆਦਾ ਖਾ ਨਹੀਂ ਜੀ ਹੁੰਦੀ।
ਖਾ ਨਹੀਂ ਹੁੰਦੀ, ਇਹ ਸਟਰੋਂਗ ਹੁੰਦੀ ਹੈ।
ਹਾਂ, ਹੈਵੀ ਬਹੁਤ।
ਇਹ ਵੀ ਨਾ ਖਾਵੇ, ਕੋਈ ਵੀ ਨਾ ਖਾਵੇ। ਮੈਂ ਕਿਹਾ ਟੇਸਟ ਚੇਂਜ ਹੋ ਜਾਂਦਾ, ਮੈਂ ਕਿਹਾ ਤੁਸੀਂ ਉਹ ਖਾ ਲਓ।
ਵੈਸੇ ਬਜ਼ੁਰਗਾਂ ਦੇ ਕਹਿਣ ਦੇ ਨਾਲ ਰਵਿੰਦਰ, ਇਹ ਚੀਜ਼ਾਂ ਖਾਣੀਆਂ ਤਾਂ ਚਾਹੀਦੀਆਂ, ਕਿਉਂਕਿ ਇਹਦੇ ਵਿੱਚ ਦਵਾਈਆਂ ਬੂਟੀਆਂ ਨੇ ਜਿਹੜੀਆਂ, ਉਹ ਫਾਇਦੇਮੰਦ ਆ ਬਹੁਤ ਸਰੀਰ ਦੇ।
ਇਹ ਨਾ ਜੀ ਹੁਣ। ਹਾਂਜੀ, ਬਿਲਕੁਲ ਫਾਇਦੇਮੰਦ ਹੈ।
ਆਪਾਂ ਸਮਝਦੇ ਨਹੀਂ ਨਾ।
ਹੁਣ ਜਦੋਂ ਅਸੀਂ ਬਣਾ ਕੇ ਪਹਿਲਾਂ ਗੁਰਦੁਆਰਾ ਸਾਹਿਬ ਨੂੰ ਉਹ ਕਰਤੀ, ਚਲੋ ਫਿਰ ਬੜੇ ਬਜ਼ੁਰਗਾਂ ਦੀ ਕਰਤੀ, ਫਿਰ ਜਦੋਂ ਪ੍ਰਾਹੁਣਾ ਸਾਹਿਬ ਨੇ ਸਾਡਿਆਂ ਨੇ ਕਰੀ ਨਾ ਟੇਸਟ,
ਹਾਂ, ਵੇ ਬੜੇ ਪ੍ਰਾਹੁਣੇ ਦੇ।
ਪ੍ਰਾਹੁਣਾ ਸਾਹਿਬ ਕਹਿੰਦਾ ਯਾਰ ਇਹ ਤਾਂ ਦੋ ਕੁ ਚਮਚੇ ਖਾ ਹੋਏ ਕਰਨੇ ਕਹਿੰਦਾ।
ਹੈਵੀ ਹੁੰਦੀ ਆ ਨਾ ਇਹ।
ਹਾਂ, ਸਟਰੋਂਗ।
ਹਾਂ, ਸਟਰੋਂਗ ਹੁੰਦੀ।
ਆਪਾਂ ਕਹਿ ਦਿੰਦੇ ਵੀ ਤੁਸੀਂ ਖਾਂਦੇ ਨਹੀਂ, ਤੁਸੀਂ ਖਾਂਦੇ ਨਹੀਂ, ਉਹ ਗੱਲ ਹੋ ਜਾਂਦੀ, ਹੈਵੀ ਬਹੁਤ ਹੁੰਦੀ ਆ ਇਹ।
ਹਾਂ
ਹਾਂ ਹੈ ਜੀ, ਪਨੀਰੀ ਫੇ ਪਨੀਰੀ ਉਹ ਕਹਿ
ਪਨੀਰੀ ਨਹੀਂ ਹੁੰਦੀ, ਪੰਜੀਰੀ ਹੁੰਦੀ। ਸਵੇਰ ਦਾ ਪਨੀਰੀ ਕਹੀ ਜਾਂਦਾ ਏ।
ਮੈਂ ਕਹਿ ਜੀ ਬੜੀ ਫੇ ਪੰਜੀਰੀ।
ਬਹੁਤ ਵਧੀਆ।
ਹਾਂ,
ਇਹਨੇ ਦੁਬਾਰਾ ਪਨੀਰੀ ਬੀਜਣੀ।
ਹਾਂ, ਉਹ ਵੀ ਕਿਆ ਕਰੇ ਵਿਚਾਰੇ ਦੇ ਧਾਨ ਯਾਦ ਆਈ ਜਾਂਦੇ ਆ।
ਧਾਨ ਯਾਦ ਆਈ ਜਾਂਦੇ ਭਾਈ, ਕਿਆ ਕਰੀਏ।
ਧਾਨਾਂ ਦਾ ਝਾੜ ਇਹਦੀ ਬਹੁਤ ਝੜਿਆ ਨਾ।
ਹਾਂ, ਧਾਨਾਂ ਨੇ ਚਲੋ ਜੋ ਝੜ ਗਏ ਮਾਲਕ ਦੀ ਕਿਰਪਾ ਨਾਲ।
ਚੱਲ, ਜੋ ਪਰਮਾਤਮਾ ਦਾ ਹੁਕਮ ਉਹੀ ਹੋਣਾ।
ਹਾਂ, ਜਿੰਨਾ ਕੁ ਮਾਲਕ ਨੇ ਦੇਤਾ, ਠੀਕ ਆ, ਸ਼ੁਕਰ ਆ ਮਾਲਕ ਦਾ ਜੋ ਆ ਗਿਆ।
ਦੇਣਾ ਉਹ ਤੇ ਦੇਣਾ ਹੀ। ਦੇ ਨਾ, ਤੇਰੇ ਨਾਲੋਂ ਜ਼ਿਆਦਾ ਵਾਲ ਆ।
ਹੈਂ,
ਦੀਦੀ ਨੂੰ ਤੇਰੇ ਨਾਲੋਂ ਜ਼ਿਆਦਾ ਵਾਲ ਆ ਕਹਿੰਦੇ।
ਹੋਰ ਕਿਆ,
ਕੰਪੀਟੀਸ਼ਨ ਚੱਲੂਗਾ।
ਉਹ ਦੀਦੀ ਨੇ ਤਾਂ ਉਹ ਵੀ ਜਿਹੜੇ ਹੈ ਤੇ ਥੋੜੇ ਜਿਹੇ ਨੇ, ਉਹ ਵੀ ਛੋਟੇ ਕਰ ਲਏ।
ਉਹ ਆਪੇ ਵੱਜਣੇ ਆ।
ਉਹ ਤੁਸੀਂ ਕੀ ਨੂੰ ਕਹਿੰਦੇ 5000 ਰੁਪਈਆ ਲਾਇਆ ਅਗਲੇ ਨੇ ਉੱਪਰ।
ਚੱਲ ਬੈਠੋ ਨਾ ਨਾ ਨਾ,
ਨਾ ਬਾਈ,
ਉੱਧਰ ਬੈਠੋ ਸਹੀ।
ਮੈਂ ਕੁਰਸੀ ਲਿਆਉਂਦਾ ਹੋਰ।
ਹੁਣ ਨਹੀਂ ਮੈਂ ਲਾਇਆ, ਹੁਣ ਤਾਂ ਮੈਂ ਆਪੇ ਘਰੇ ਕੱਟ।
ਘਰੇ ਹੈ ਦੱਸ।
ਮੈਂ ਤਾਂ ਘਰੇ ਘਰੇ ਕਰਦੀ ਆ, ਮੈਂ ਤਾਂ ਘਰੇ ਕਟਿੰਗ ਕਰ ਦਿੰਦੀ
ਮੰਮੀ ਵੀ ਆਇਓ ਦੇਖੀ ਜਾਂਦੇ ਜਿਵੇਂ ਤੁਸੀਂ ਦੇਖਦੇ ਇਹਨੂੰ।
ਨਹੀਂ ਭਾਈ, ਟੌਰ ਅੱਜ ਸਾਡੀ ਬੜੀ ਭੈਣ ਦੀ ਵੀ ਪੂਰੀ ਆ। ਹੈ,
ਉਹੀ ਤਾਂ ਮੈਂ ਤਾਂ ਹੀ ਤਾਂ ਕਹੀ ਜਾਂਦੀ ਆ ਵੀ ਇੰਨਾ ਕੁ।
ਕੰਗਣ ਤਾਂ ਦੇਖ ਤੂੰ ਕਿਆ ਘੈਂਟ ਪਾਏ ਵੇ ਆ।
ਦੀਦੀ ਬੜੀ ਬਣੀ ਫਿਰਦੀ ਅਗਲੀ ਅੱਜ।
ਹੈਂ,
ਹਾਂ
ਅਗਲੀ ਭਤੀਜੀ ਦੀ ਪਨੀਰੀ ਲੈ ਕੇ ਆਈ ਆ।
ਹਾਂ
ਹਾਂ, ਇਹ ਗੱਲ ਆ,
ਆਮ ਖਾਸ ਦੀ ਗੱਲ ਨਹੀਂ, ਇਹੋ ਜਿਹਾ ਮੌਕਾ ਕਿਸੇ ਕਰਮ ਵਾਲਿਆਂ ਨੂੰ ਮਿਲਦਾ।
ਸਹੀ ਗੱਲ ਆ ਜੀ।
ਤੂੰ ਚੇਂਜ ਹੋ ਗਈ, ਅਸੀਂ ਤਾਂ ਦੋਨੇ ਸੇਮ ਸੇਮ ਕਰ ਲਏ ਤੇ ਤੂੰ ਕਿਵੇਂ ਸੇਮ ਹੋਈ?
ਸਮਝਦੇ ਨੀ ਨਾ ਉਹਦੀ ਫੀਲਿੰਗ।
ਫਿਰ ਤੁਸੀਂ ਮੈਨੂੰ ਦੱਸਿਆ ਨਹੀਂ, ਮੈਂ ਆਪ ਅਸੀਂ ਵੀ ਨਹੀਂ ਦੱਸਿਆ ਫੇਰ।
ਦੱਸਿਆ ਇਹਨਾਂ ਨੇ ਵੀ ਨਹੀਂ ਇੱਕ ਦੂਜੇ ਨੂੰ। ਅਸੀਂ ਮੈਂ ਪਹਿਲਾਂ ਏਦਾਂ ਦਾ ਹੀ ਸੂਟ ਲੱਗੀ ਤੀ ਪਾਣ, ਮੋਰ ਪੰਖੀਆ।
ਹਾਂ,
ਹਾਂ, ਜਿਹੜੇ ਅਸੀਂ ਦਿੱਤੇ ਵੇ ਸੀ ਨਾ, ਕਾਹਦੇ ਚ ਦਿੱਤੇ ਆਪਾਂ ਨੇ ਇਹ ਸੂਟ?
ਤੇ
ਕਾਹਦੇ ਵਿੱਚ ਦਿੱਤੇ ਸੀ ਅਸੀਂ?
ਨਹੀਂ, ਇਹ ਨਹੀਂ ਤੀ, ਇਹ ਨਹੀਂ ਤੀ ਮੈਂ ਲੱਗੀ ਪਾਣ।
ਸਾਉਣ ਦੇ
ਮੈਂ ਮੋਰ ਪੰਖੀਆ ਲੱਗੀ ਤੀ ਪਾਣ, ਜਿਹੜਾ ਮੈਂ ਪਤਾ ਨਹੀਂ ਕਿਹਦੇ ਵਿਆਹ ਨੂੰ ਪਾ ਕੇ ਆਈ ਤੀ, ਮੈਂ ਉਹ ਲੱਗੀ ਤੀ ਪਾਣ।
ਹੂੰ ਹੂੰ
ਫੇਰ ਮੇਰੀ ਸਲਾਹ ਪੈ ਗਈ, ਫੇਰ ਮੈਂ ਕਿਹਾ ਆਹ ਨਹੀਂ ਪਾਣਾ, ਮੈਂ ਕਿਹਾ ਆਹੀ ਪਾਣਾ।
ਉਹ ਸੂਟ ਐਨੇ ਆ, ਸਮਝ ਨਹੀਂ ਲੱਗਦੀ।
ਦੀਦੀ ਵੀ ਆਇਆ ਕਰਦੀ ਸੀ, ਮੈਂ ਨਹੀਂ ਪਾਉਣਾ, ਫਿਰ ਮੈਂ ਆਹ ਪਾਉਣਾ।
ਸਮਝ ਨਹੀਂ ਲੱਗੀ, ਹੋਰ ਕਿਆ ਵੀ ਕਿਹੜੇ ਪਾਈਏ ਕਿਹੜੇ ਨਾ ਪਾਈਏ,
ਮੈਂ ਮੰਮੀ ਵਾਂਗ ਗੱਲ ਕਰਦੀ, ਫਿਰ ਮੈਂ ਕਰਨਾ ਇਹ ਕਰਨਾ।
ਹੂੰ, ਸੂਟੇ ਬਹੁਤ ਆ।
ਸਮਝ ਨਹੀਂ ਲੱਗਦੀ।
ਦੀਦੀ, ਇਹ ਸੰਧਾਰਿਆਂ ਵਾਲੇ ਆ?
ਇਹ ਤਾਂ ਹੈ
ਹਾਂ, ਅੱਛਾ
ਆਹ ਵਾਲੇ ਨਾ ਸੂਟ ਆਪਾਂ ਨੇ ਤਿੰਨ ਦਿੱਤੇ ਤੇ
ਆਹ ਨਹੀਂ ਹੈਗਾ, ਇਹ ਤਾਂ
ਅੱਛਾ।
ਸੇਮ ਸੇਮ ਜੇ ਕਲਰ ਚੇਂਜ ਤੇ, ਉਹ
ਮੈਨੂੰ ਜਦ ਦਮਨ
ਇਹ ਜੱਸੀ ਦੀਦੀ ਨੂੰ ਵੀ ਹੈ,
ਵੀ ਸੰਧਾਰੇ ਦਿੱਤੇ ਸੀ ਸਾਉਣ।
ਹੂੰ,
ਇਹੋ ਜਿਹੇ ਜੱਸੀ ਦੀਦੀ ਨੂੰ ਦਿਆ ਵਾ ਰੱਖੜੀਆਂ ਨੂੰ।
ਇਹ ਤਾਂ ਜਦ ਦਮਨ ਦਾ ਵਿਆਹ ਹੋਇਆ ਤਾਂ ਨਾ,
ਚਾਰ ਤੇ ਨਾ ਇਹ ਇੱਕੋ ਸਾਰ ਦੇ, ਬਸ ਰੰਗ ਬਦਲਵੇਂ ਸਾਡੇ।
ਅੱਛਾ, ਠੀਕ ਆ
ਥੋੜਾ
ਠੀਕ ਆ ਠੀਕ ਆ ਠੀਕ ਆ ਭਾਈ।
ਇਹ ਤਾਂ ਜਦ ਦਮਨ ਦਾ ਵਿਆਹ ਹੋਇਆ ਤਾਂ ਉਧਰ ਨਾਨਕ ਚੱਕ ਚੋਂ ਆਇਆ ਵਾ ਮੈਨੂੰ।
ਅੱਛਾ,
ਇਹ ਦੋਆਂ ਨਾਨਕੇ ਜੋ ਆਇਆ ਵਾ।
ਇਹ ਦੂਏ ਨਾਨਕਿਆਂ ਚੋਂ ਆਇਆ ਵਾ ਭਾਈ। ਠੀਕ ਆ ਠੀਕ ਆ। ਉਹ ਪੁੱਤ ਤੁਸੀਂ ਸੱਟ ਨਾ ਖਾ ਲਿਓ।
ਤੁਸੀਂ ਸਾਡਾ ਨੂਣ ਨਾ ਗੇਰ ਦਿਓ।
ਪਿੱਛੇ ਸਬਜ਼ੀ ਪਈ ਹੈ।
ਅੱਛਾ, ਏਦਾਂ।
ਇਹ ਵੀ ਗੱਲ ਆ ਭਾਈ, ਖਿਆਲ ਚਾਰੇ ਪਾਸੇ ਖਿਆਲ ਰੱਖਣਾ ਪੈਂਦਾ।
ਵੱਲ ਧਿਆਨ ਰੱਖੋ ਭਾਈ।
ਹਾਂ,
ਜਿਹਦੇ ਕਰਕੇ ਮਰਦੇ ਆਪਾਂ।
ਚਾਰੇ ਪਾਸੇ ਖਿਆਲ ਰੱਖਣਾ ਪੈਂਦਾ। ਤੇ ਦੀਦੀ ਧਿਆਨ ਨਾਲ, ਮੈਨੂੰ ਡਰ ਜਿਹਾ ਲੱਗੀ ਜਾਂਦਾ।
ਹਰਗੁਣ ਦਾ ਮਾਮਾ ਆਇਆ ਭਾਈ।
ਦੇ ਮਾਮੇ ਨੂੰ ਵੀ।
ਹਾਂਜੀ ਮਾਮਾ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਾਮਾ ਭਾਈ ਸਕੂਲ ਤੇ ਆਇਆ ਪੜ੍ਹ ਕੇ ਹੁਣ।
ਅੱਛਾ।
ਉਧਰ ਆ ਗਿਆ
ਆ ਦੀਦੀ ਜਾ ਰਿਹਾ ਕਿ
ਮੈਂ ਮਿਲਿਆ ਮਿਲਿਆ।
ਜੀਜੂ ਨੂੰ।
ਜੀਜੂ ਸਤਿ ਸ੍ਰੀ ਅਕਾਲ।
ਉਹ ਵਿਚਾਰਾ ਉਲਝਿਆ ਪਿਆ ਕਿੱਧਰ।
ਜਾਂਦਾ ਨਿਆਣਾ ਕਿਹੜਾ ਸਕੂਲ ਤੇ ਆ ਕਿ ਤੁਸੀਂ ਆਪ ਬਣਾ ਲਿਆ ਨਾ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਸਾਰਿਆਂ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੇ ਮਨਜ਼ੂਰ ਕਰ ਲਈ ਤੇਰੀ ਸਤਿ ਸ੍ਰੀ ਅਕਾਲ।
ਮੁੰਡੇ ਦੇ ਕੱਪੜੇ ਦੇਖਣ ਦਿਓ।
ਹਾਂ।
ਮਾਮਾ ਆਖਰ ਨੂੰ।
ਮਾਮੇ ਦੇ ਕੱਪੜੇ ਦਿਖਾਓ।
ਮਾਮੇ ਨੂੰ ਦੱਸੋ।
ਦੇਖ ਤਾਂ ਫਿਰ ਮਾਮੇ ਦੇ ਕੱਪੜੇ ਕਿਹੜੇ ਆ ਭਲਾ, ਬੁੱਝ ਤਾਂ।
ਭਾਈ ਮਾਮੇ ਦੇ ਕੱਪੜੇ ਐਤਕੀ ਮੈਂ ਪਸੰਦ ਕਰੇ ਆ।
ਹਾਂ।
ਮਾਮੇ ਨੇ
ਐਤਕੀ ਮੈਂ ਪਸੰਦ ਕਰੇ ਮਾਮੇ ਦੇ ਕੱਪੜੇ।
ਹਾਂ।
ਦੇਖ ਤਾਂ ਸ਼ੋ, ਦੇਖ ਤਾਂ ਪੁੱਤ, ਤੇਰੇ ਵਾਸਤੇ ਮਾਂ ਪਸੰਦ ਕਰਕੇ ਲਿਆਈ ਆ। ਵਧੀਆ।
ਮੰਮੀ, ਇਹਦੇ ਪਹਿਲੇ ਵੀ ਤਾਂ ਹੈਗਾ ਨਾ ਜਿਹੜਾ ਸਵੈਟਰ ਸੀਗਾ ਨਾ ਇਹਦਾ।
ਸਾਰੇ ਕਹਿੰਦੇ
ਬਹੁਤ ਵਧੀਆ।
ਤੇ ਸ਼ੁਭ ਜੋਗੀ ਜੀ ਪੈਨ।
ਤੈਨੂੰ ਆ ਜਾ ਆ ਜਾ।
ਕੋਈ ਨੀ, ਬਸ ਬਸ।
ਆਪਣਾ ਦੇਖ ਗਿਆ, ਬਾਕੀ ਬਸ।
ਨਾ ਨਹੀਂ, ਠੀਕ ਆ ਜੀ।
ਮੈਂ ਕਹਿੰਦੀ ਜਿੱਦਾਂ ਕੰਮ ਕਰਦਾ ਨਾ ਉਵੇਂ ਹੋਵੇ। ਮੈਂ ਆਪ ਕਹਿੰਦੀ ਆ ਜਿਵੇਂ ਇਹ ਮਿਹਨਤ ਕਰਦੇ ਆ ਉਵੇਂ ਇਹ ਵੀ ਕਰੇ, ਬਾ ਹੋਰ ਕੋਈ ਲੱਛਣ ਨਾ ਹੋਵੇ।
ਹੈਂ?
ਕਿਹਦੇ ਕਰਨ ਨੂੰ ਕਹਿੰਦੀ ਆ, ਕਰਨ ਨੂੰ।
ਇੱਧਰ ਕਹਿੰਦਾ ਬਿੰਦੇ ਪਰ ਗਈ ਆ। ਮੈਂ ਕਿਹਾ ਜਿਵੇਂ ਬਿੰਦਾ ਮਿਹਨਤ ਕਰਦਾ, ਸਾਰਾ ਕੁਝ ਮੈਨੇਜ ਕਰਦਾ ਵੀ ਉਵੇਂ ਇਹ ਵੀ ਕਰੇ, ਮੈਂ ਹੋਰ ਕੋਈ ਲੱਛਣ ਨਾ ਹੋਵੇ, ਗੁੱਸੇ ਵਾਲਾ ਨਾ ਹੋਵੇ, ਐ ਕਰਕੇ ਅੜਬ ਵਾਲਾ ਨਾ ਹੋਵੇ।
ਦੇਖ ਲਓ, ਨਾਲੇ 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 ਮੰਮੀ ਹੈ ਪੰਪ ਜੇ ਦੇ ਤੇ ਹੈ, ਨਾਲੇ ਵਿੱਚੇ ਦੂਏ ਪਾਸੇ ਨੂੰ।
ਨਾ ਤੁਸੀਂ ਡਾਕਟਰ ਨੂੰ ਪੁੱਛ ਲੈ, ਮੈਂ ਡਾਕਟਰ ਨੂੰ ਵੀ ਆਇਓ ਕਿਹਾ। ਮੈਂ ਕਿਹਾ ਜਿਵੇਂ ਦਾ ਬਾਪ ਮਿਹਨਤ ਕਰਦਾ ਉਵੇਂ ਮਿਹਨਤ ਕਰਨੇ ਵਾਲੀ ਹੋਵੇ, ਦਿਲ ਸਾਫ਼ ਹੋਵੇ ਦਾ ਬਸ, ਰੰਗ ਰੂਪ ਤੇ ਕੁਝ ਨਹੀਂ ਲੈਣਾ ਸੀ।
ਹਾਂ।
ਇਹ ਗੱਲ ਹੈਗੀ।
ਨਹੀਂ ਚਲੋ ਮਾਲਕ।
ਜਿਵੇਂ ਪਤਾ ਕੀ ਹੁੰਦਾ ਸਰਦਾਰ ਜੀ, ਮੈਂ ਦੇਖਿਆ ਜੇ ਮਨਕੀਰਤ ਨੂੰ ਕਈ ਮਿਲਣ ਆਉਂਦੇ ਸੀਗੇ, ਇਹਦਾ ਰੰਗ ਭੈਣ ਜੀ ਥੋੜਾ ਜਿਹਾ ਕਾਲਾ ਹੈ, ਇਹਦਾ ਆਏ ਆ, ਇਹਦਾ ਆਏ ਆ। ਮੈਂ ਮੰਮੀ ਨੂੰ ਕਹਤਾ, ਮੈਂ ਕਿਹਾ ਮੇਰੇ ਜਵਾਕ ਨੂੰ ਜੇ ਕਹਤਾ ਮੰਮੀ ਮੈਨੂੰ ਰੋਕਣਾ ਨਹੀਂ, ਮੈਂ ਤਾਂ ਜਦੇ ਕਹਿ ਦੇਣਾ ਰੰਗ ਤੇ ਕਿਆ ਲੈਣਾ ਜੇ ਦਿਲੇ ਕਾਲਾ ਹੋਇਆ।
ਹਾਂ।
ਨਹੀਂ, ਸਹੀ।
ਨਹੀਂ ਬਿਲਕੁਲ ਗੱਲ।
ਕਈਆਂ ਨੂੰ ਆਦਤ ਦੀਦੀ ਕਹਿਣ ਦੀ ਨਾ ਵੀ ਇਹਦਾ
ਨਹੀਂ, ਬੱਚਾ ਤਾਂ ਪਰਮਾਤਮਾ ਦਾ ਰੂਪ।
ਨਹੀਂ, ਸਾਡਾ ਸੋਹਣਾ ਹੋ ਗਿਆ ਹੁਣ ਮਨਕੀਰਤ ਵੀ ਨਾਲ ਸਾਫ਼ ਹੋ ਗਿਆ।
ਹਾਂ।
ਆ ਨਹੀਂ, ਆਪਣੇ ਨਿਆਣੇ ਸਾਰਿਆਂ ਨੂੰ ਪਿਆਰੇ ਹੁੰਦੇ ਆ।
ਹਾਂ।
ਇਹ ਤਾਂ ਸਾਡੀ ਆਪਣੀ ਹੁਣ ਦੀਦੀ ਨੇ ਆਪਰੇਟ ਕਰਾ ਕੇ ਢਿੱਡ ਪਾੜ ਕੇ ਕਿਵੇਂ ਆਇਆ ਉਹ ਦੁਨੀਆ ਦੇ ਵਿੱਚ।
ਬਿਲਕੁਲ।
ਉਧਰ ਦੇਖਿਓ।
ਓਏ।
ਮਾਸੀ ਆ ਗਈ, ਮਾਸੀ ਸਾਲੀ ਆ ਗਈ।
ਮਾਸੀ ਇਹਦੇ ਗੋਦੀ ਚੜੀ ਵੀ ਆ।
ਮਾਸੀ ਦੀ ਐਂਟਰੀ ਹੋ ਗਈ।
ਸਾਲੀ।
ਆ ਜਾ ਆ ਜਾ ਪੁੱਤ, ਲੈ ਤਾਰਾਂ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਬੱਲੇ। ਉਹ ਲੈ ਮਾਸੀ ਤਾਂ ਭੱਜ ਗਈ ਅੰਦਰ ਨੂੰ।
ਹੌਲੀ ਹੌਲੀ
ਹੌਲੀ ਹੌਲੀ।
ਕੱਲਾ ਕੱਲਾ ਸ਼ਿਫਟ ਲਾਉਂਦਾ ਉਹਨੂੰ, ਕਿਸੇ ਕਿਸੇ ਅਲੱਗ ਅਲੱਗ ਢੰਗ ਨਾਲ ਉਠਾਉਂਦਾ ਉਹਨੂੰ।
ਉੱਠਣਾ ਇਹਨੇ ਕਿਸੇ ਕੋਲ ਨਹੀਂ ਹੈ ਸੌਖਾ ਜਿਹਾ।
ਜੀ ਹਟਦੇ ਨਹੀਂ, ਅੱਜ ਸਾਨੂੰ ਮੋਟੇ ਕਰਕੇ ਭੇਜਣਾ ਇਹਨਾਂ ਨੇ ਪੱਕਾ ਇੱਥੇ ਦੇ। ਹੈ ਮਾਸੀ ਜੀ? ਤਾਂ ਬੱਲੇ ਬੱਲੇ, ਗੋਭੀ, ਮਟਰ ਪਨੀਰ, ਕਿਆ ਬਾਤਾਂ ਜੀ। ਵੈਸੇ ਮਾਸੀ ਜੀ, ਗੱਲ ਪਤਾ ਕਿਆ ਏ, ਸਬਜ਼ੀ ਤਾਂ ਬਣੀ ਆ ਮੇਰੀ ਫੇਵਰੇਟ, ਪਰ ਥੋੜੀ ਜਿਹੀ ਖਾ ਘੱਟ।
ਮੈਂ ਕਹਿੰਦੀ ਸੀ ਦਾਲ ਬਣਾ ਲਓ, ਇਹ ਕਹਿੰਦੇ ਨਹੀਂ ਵੀ ਸਾਡੇ ਜਵਾਈ ਦੀ ਪਸੰਦ ਆ ਭਾਈ, ਬਣਾਉਣੀ ਪੈਣੀ ਆ।
ਠੀਕ ਆ ਫੇਰ, ਬਹੁਤ ਬਹੁਤ ਧੰਨਵਾਦ ਆ। ਤੇ ਪਰ ਚੱਕਰ ਪਤਾ ਕਿਆ ਹੈ, ਖਾ ਥੋੜੀ ਜਿਹੀ ਘੱਟ ਹੋਣੀ ਹੁਣ, ਕਿਉਂਕਿ ਪਹਿਲਾਂ ਵੀ ਰੋਟੀ ਖਾਧੀ, ਉਹਤੇ ਬਾਅਦ ਪਕੌੜੇ ਡੈਡੀ ਨੇ ਇੰਨੇ ਸਵਾਦ ਬਣਾਏ ਵੇ ਤੇ ਫੇਰ ਭਾਈ ਪਕੌੜੇ ਵੀ ਸਵਾਦ ਸਵਾਦ ਮੈਂ ਜ਼ਿਆਦਾ ਖਾ ਹੋ ਗਏ। ਹੈ ਮੰਮੀ?
ਹਾਂਜੀ ਹਾਂ।
ਉਹਦੇ ਕਰਕੇ ਹੁਣ ਰੋਟੀ ਸਾਨੂੰ ਮਾਫ ਕਰਿਓ, ਰੋਟੀ ਥੋੜੀ ਜਿਹੀ ਸਾਤੇ ਭਾਈ ਘੱਟ ਖਾ ਹੋਣੀ।
ਰੋਟੀ ਹੈ ਹੀ ਨਹੀਂ, ਸ਼ੁਕਰ ਹੈ ਰੱਬ ਦਾ, ਪੂਰੀਆਂ ਹੈ ਪੂਰੀਆਂ।
ਓਹੋ, ਅੱਛਾ।
ਸ਼ੁਕਰ ਹੈ ਬਾਬਾ ਜੀ ਦਾ।
ਇਹ ਜ਼ਿਆਦਾ ਖਾਈਆਂ ਜਾਣੀਆਂ।
ਅੱਛਾ, ਪੂਰੀਆਂ, ਮੈਂ ਕਿਹਾ ਰੋਟੀ ਆ। ਚੱਲ ਪੂਰੀਆਂ ਹੋਵੇ ਚਾਹੇ ਪੂਰੀਆਂ, ਹੈ ਤਾਂ ਰੋਟੀ ਦੇ ਹੀ ਕੰਮ ਕਰਨਾ ਪੂਰੀਆਂ ਨੇ ਵੀ।
ਤੁਸੀਂ ਜ਼ਿਆਦਾ ਨਾ ਖਾਇਓ, 6-7 ਖਾ ਲਿਓ ਬਸ, ਬਹੁਤ ਹੈ।
ਬੱਲੇ ਬੱਲੇ, ਮਾਰਨਾ ਤਾਂ ਮੈਨੂੰ 6-7।
ਮੈਂ ਤਾਂ ਕਹਿੰਦੇ ਮਟਰ ਮਟਰ ਜੇ ਪਾਇਓ, ਪਨੀਰ ਨਾ ਪਾਇਓ।
ਹਾਂ, ਤਾਂ ਹੀ ਇੰਨੀ ਤਕੜੀ ਆ ਪਹਿਲਾਂ। ਛਕ ਲਓ, ਛਕ ਲਓ ਭਾਈ, ਪ੍ਰਸ਼ਾਦਾ ਛਕੋ। ਹੈਂ, ਲਓ ਜੀ, ਪ੍ਰਸ਼ਾਦਾ ਹੋ ਗਿਆ ਆਪਣਾ ਰੈਡੀ।
ਤੈਂ ਕੀ ਖਾਣਾ ਹੈ?
ਕਿ ਰੋਟੀ?
ਇਹ ਤਾਂ ਵਿਚਾਰੀ ਥੋੜੀ ਜਿਹੀ ਅਜੇ
ਇਹਨੇ ਤਾਂ ਆਲੂ ਖਾਣਾ।
ਦੀਦੀ, ਪੂਰੀਆਂ ਚੱਕ ਕੇ ਲੈ ਕੇ।
ਤਾਂ ਥੋੜੀ ਜਿਹੀ ਢਿੱਲੀ ਆ ਅੱਜ ਲੱਡੂ ਸਾਡਾ।
ਕੋਈ
ਆ ਢਿੱਲੀ ਕਰਕੇ।
ਚਾਲੂ।
ਖੇਚਲ ਵੈਸੇ ਬਹੁਤ ਖੱਟ ਲਈ ਮਾਸੀ ਜੀ।
ਕੰਮ ਪੈ ਗਿਆ ਤਾਂ ਕੋਈ ਜ਼ਰੂਰੀ ਰੋਕ ਦੇ ਤੇ ਦੀਦੀ ਤਾਂ।
ਹੈ ਮਾਸੀ ਜੀ?
ਰੋਟੀ ਖਾ ਕੇ ਚਲੇ ਜਾਂਦੇ।
ਮਾਸੀ ਜੀ, ਮੈਂ ਕਿਹਾ ਖੇਚਲ ਜ਼ਿਆਦਾ ਖੱਟ ਲਈ ਤੁਸੀਂ।
ਨਹੀਂ ਨਹੀਂ।
ਬਸ ਜੀ, ਬਸ ਬਸ ਬਸ।
ਜਿੱਥੇ ਮਾਸੀ ਹੋਵੇ ਉੱਥੇ ਖੇਚਲ ਨਹੀਂ ਹੋ ਸਕਦੀ।
ਹਾਂ, ਉਹ ਤਾਂ ਭਲਾ ਹੈਗਾ ਹੀ ਆ।
ਭੈਣ ਜੀ ਵੀ ਨਹੀਂ ਆਏ।
ਮੰਮੀ ਅੰਦਰ, ਮੰਮੀ ਦੀ ਡਿਊਟੀ ਲੱਗੀ ਹੋਈ ਹੈ ਜੀ ਅੰਦਰ, ਇੱਧਰ ਲੱਗੀ ਵੀ ਡਿਊਟੀ। ਭਾਬੀ, ਤੁਸੀਂ ਤਾਂ ਛਕ ਲਓ।
ਨਾ, ਮੈਂ ਤਾਂ ਮੰਮੀ ਉਰੀ ਬਹਿ ਕੇ ਖਾਊਂਗੀ।
ਅੱਛਾ, ਇਹਨੂੰ ਸਾਂਭਣਾ ਭਾਈ ਲੱਡੂ ਨੂੰ। ਆ ਦੇਖ ਤਾਂ ਸਹੀ ਕਿੱਦਾਂ ਦਾ ਲਗੋਟਣੀਆਂ ਦੇਖ ਲੈ ਪਿੱਛੇ ਨੂੰ ਖਾਂਦਾ।
ਐਂ ਕਰਦਾ। ਅੱਛਾ ਦੇਖੀ, ਉਹ ਕੀਰਤ, ਦੇਖੀ ਕੀਰਤ, ਉਹ ਦੇਖੀ, ਓਏ ਗਿੱਜੋ ਗਿੱਜੋ ਗਿੱਜੋ।
ਹਾਂਜੀ, ਹੈਂ, ਗਿਰ ਗਿਆ।
ਗਿੱਜੋ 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 ਗਿੱਜੋ, ਓਏ ਦੇਖੀ ਕੀਰਤ।
ਕਹਿੰਦਾ ਛੱਡ ਦੇ ਤੂੰ ਬਸ, ਖੇਲਣ ਪਰ ਹੋਇਆ।
ਇਹ ਤਾਂ ਗਿਰ ਜਾਂਦਾ। ਉਹ ਕੀਰਤ, ਗਿੱਜੋ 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 ਗਿੱਜੋ।
ਹੁਣ ਤਾਂ ਖੇਲਣ ਪਰ ਹੋਇਆ ਵਾ ਪੂਰਾ।
ਦੇਖ ਲੈ ਇੱਧਰ, ਗਿੱਜੋ ਗਿੱਜੋ ਗਿੱਜੋ। ਉਹ ਦੇਖਦੀ ਇਹਨੂੰ, ਦੇਖੀ, ਬੰਦ ਕਰਕੇ ਦੇ, ਬੰਦ।
ਬੰਦ ਕਰਕੇ ਦੇ ਪੁੱਤ ਨੂੰ। ਰੁੜਦੀ ਤਾਂ ਹੈਗੀ ਆ ਤੇ ਨਾ ਸੌਰੀ, ਰੁੜਦਾ ਤਾਂ ਹੈਗਾ ਏ, ਪਰ ਕਦੇ ਕਦਾਈ ਗਿਰ ਜਾਂਦਾ ਫੇਰ ਵੀ।
ਹੇਠਾਂ ਨਹੀਂ ਛੱਡਦੇ ਅਸੀਂ। ਮੰਮੀ, ਹੁਣ ਦੇ ਦੇਵਾਂ?
ਮੰਮੀ, ਉਹ ਮੁੰਡਾ ਤਾਂ ਫੜੋ, ਮੰਮੀ ਤਾਂ ਤਾਂ ਹੀ ਖਾਊਗੀ ਰੋਟੀ।
ਕੋਈ ਨਹੀਂ, ਤੂੰ ਖਾ ਲੈ ਫਿਰ ਮੇਰੇ ਕੋਲ।
ਹਾਂ, ਉਧਰ ਭਾਈ ਸਾਡੀ ਹਰਗੁਣ ਪਈ। ਵਾਰੀ ਵਾਰੀ ਛਕ ਲਓ ਤੇ
ਓਏ ਇੱਧਰ ਆ ਜਾ ਤੂੰ, ਕੁੜੀ ਕੋਲ ਨਾ ਚੱਲ ਜੀ ਉੱਧਰ। ਮੰਮੀ ਨੂੰ ਆਲੂ ਖਿਲਾ ਲਓ ਮਨਕੀਰਤ ਨੂੰ।
ਵਾਰੀ ਵਾਰੀ ਛਕ ਲਓ।
ਖੜ ਜਾ ਪੁੱਤ, ਖੜ ਜਾ, ਖੜ ਜਾ, ਖੜ ਜਾ। ਇਹ ਲੈ ਖਾ।
ਹਾਂ, ਫਿਰ ਤੂੰ ਮੇਰੇ
ਦੇਖ ਤਾਂ ਫਿਰ ਨੂਣ ਮਿਰਚ ਮੰਮੀ ਕਿਵੇਂ ਦਾ,
ਕੋਲ ਖਾ ਕਰਾ।
ਹਾਂ,
ਕਿਵੇਂ ਬਣੀ ਆ ਸਬਜ਼ੀ ਭਾਈ।
ਤੂੰ ਨਾ
ਉਹ ਕਹਿੰਦੀ ਤੂੰ ਨਾ ਖਾ, ਸ਼ੁਭ ਨੂੰ ਕਹਿੰਦੀ। ਉਹਨੂੰ ਆਪਣੀ ਦਾਦੀ ਦੀ ਫਿਕਰ ਪੈ ਗਈ ਵੀ ਮੇਰੀ ਦਾਦੀ ਹੈਂ।
ਵਧੀਆ ਐਨ ਵਧੀਆ, ਬਹੁਤ ਬਹੁਤ ਵਧੀਆ ਬਣੀ ਹੋਈ ਆ।
ਵਧੀਆ ਬਣੀ ਆ। ਚਲੋ ਵਧੀਆ ਹੀ ਚਾਹੀਦੀ ਭਾਈ। ਤੇ
ਲੈ ਕੇ ਤੂੰ ਆਈ।
ਆ ਵੀ ਦੇਖ ਲਓ।
ਆ ਦੇ ਇੱਧਰ ਖੀਰੇ ਦੀ ਫੈਨ ਆ ਇਹ ਸ਼ੁਭ, ਖੀਰਾ ਬਹੁਤ ਖਾਂਦੀ ਆ, ਲੱਡੂ ਜਿਹਾ ਇਹ।
ਇਹਨੂੰ ਮੇਰਾ ਤਾਂ ਬਾਹਰ ਝਿੜਕਾ ਪਈਆਂ ਵਿਚਾਰੀ ਉਰੇ ਆ ਗਈ।
ਦੋ ਚਾਰ ਅੱਧਾ ਅੱਧਾ
ਸਬਜ਼ੀ ਦੋਹੇ ਵਧੀਆ ਐਨ, ਸਾਰਾ ਕੁਝ ਵਧੀਆ।
ਹਾਂ
ਤੇਰਾ।
ਚਲੋ ਠੀਕ ਆ ਜੀ, ਫਿਰ ਛਕ ਲਈਏ ਹੁਣ ਪ੍ਰਸ਼ਾਦਾ।
ਕਿਆ ਲੈਣਾ ਪੁੱਤ?